ਅੱਜ ਸਾਡੇ ਪਿੰਡ ਬਾਘਾ ਦੀ ਸਮੁੱਚੀ ਜਿਹੜੀ ਨਗਰ ਪੰਚਾਇਤ ਹੈ, ਸਮੁੱਚਾ ਜਿਹੜਾ ਸਾਡਾ ਪਿੰਡ ਹੈ, ਉਹਨਾਂ ਨੇ ਆਪਣੀ ਹਉਮੈ ਨੂੰ ਤਿਆਗ ਕੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਂਦੇ ਹੋਏ ਅੱਜ sarbsamiti ਨਾਲ ਸਾਡੇ ਪਿੰਡ ਦੀ ਪੰਚਾਇਤ ਚੁਣੀ ਹੈ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਹੈ, ਇੱਕ ਇਤਿਹਾਸ ਹੈ।
ਜੋ sarbsamiti ਦੇ ਨਾਲ ਸਰਪੰਚ ਚੁਣਿਆ ਗਿਆ ਹੈ, ਤੇ ਮੈਂ ਆਪਣੇ ਵੱਲੋਂ, ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਸਮੁੱਚੇ ਨਗਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਏਕਤਾ ਬਣਾਈ ਹੈ। ਤੇ ਹੁਣ ਚੰਦ ਕੁ ਮਿੰਟਾਂ ਵਾਸਤੇ ਭਾਈ ਰਾਜਵੀਰ ਸਿੰਘ ਜੀ ਰਾਜੂ ਉਹ ਆਪ ਸੰਗਤਾਂ ਦੇ ਨਾਲ ਵਿਚਾਰਾਂ ਸਾਂਝੀਆਂ ਕਰਨਗੇ। ਤੇ ਵਿਚਾਰਾਂ ਤੋਂ ਉਪਰੰਤ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਤੇ ਦਾਸ ਵੱਲੋਂ ਭਾਈ ਸੰਦੀਪ ਸੁਖਦੀਪ ਸਿੰਘ ਨੂੰ ਸਰੋਪਿਆਂ ਦੇ ਨਾਲ ਸਨਮਾਨਿਤ ਕੀਤਾ ਜਾਣਾ ਹੈ। ਤੇ ਸਰਬੱਤ ਸੰਗਤਾਂ ਤੇ ਮਾਣ ਕੀਤਾ ਤੇ ਆਪ ਤਨੋਂ ਮਨੋਂ ਸਾਰੇ ਨਗਰ ਦੀ ਸੇਵਾ ਕਰਨੀ ਹੈ। ਇਹ ਸੁਖਦੀਪ ਸਿੰਘ ਨੂੰ ਵੀ ਬੇਨਤੀ ਹੈ। ਆਓ ਆਪਾਂ ਭਾਈ ਰਾਜਵੀਰ ਸਿੰਘ ਰਾਜੂ ਜੀ ਇਹਨਾਂ ਪਾਸੋਂ ਦੋ ਮਿੰਟ ਵਿਚਾਰਾਂ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਦੀ, ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਗੋਦ ਦੇ ਵਿੱਚ ਜੁੜ ਬੈਠੀ ਸਮੁੱਚੀ ਸਾਧ ਸੰਗਤ ਜੀ, ਆਓ ਫਤਿਹ ਦਾ ਜਵਾਬ ਫਤਿਹ ਵਿੱਚ ਦਈਏ ਤੇ ਰਸਨਾ ਨੂੰ ਪਵਿੱਤਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨ ਛੋਹ ਇਤਿਹਾਸਕ ਮਾਰਗ ਗੁਰੂ ਗੋਬਿੰਦ ਸਿੰਘ ਜੀ ਮਾਰਗ ਜੋ ਸ੍ਰੀ ਤਖਤ ਦਮਦਮਾ ਸਾਹਿਬ ਨੂੰ ਜਾਂਦਾ ਹੈ, ਉਸ ਪਵਿੱਤਰ ਮੁਕੱਦਸ ਧਰਤੀ ਤੇ ਸੁਸ਼ੋਭਿਤ ਬਾਘਾ ਦੀ ਸਮੁੱਚੀ ਸਾਧ ਸੰਗਤ, ਅੱਜ ਪ੍ਰਮਾਤਮਾ ਦੀ ਕਿਰਪਾ ਹੋਈ ਹੈ, ਦਸਵੇਂ ਪਾਤਸ਼ਾਹ ਦੀ ਕਿਰਪਾ ਹੋਈ ਹੈ, ਜਿਹੜੀ ਤੁਸੀਂ ਸਾਰਾ ਨਗਰ ਸਵੇਰੇ ਆ ਕੇ ਭਜਨ ਬੰਦਗੀ ਕਰਦੇ ਹੋ, ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦੇ ਹੋ, ਉਹ ਹਉਮੈ ਨੂੰ ਮਾਰ ਕੇ ਅੱਜ ਬਾਘੇ ਪਿੰਡ ਦੇ ਲੋਕਾਂ ਨੇ, ਨਗਰ ਨੇ, ਵੀਰਾਂ ਨੇ, ਭੈਣਾਂ ਨੇ, ਭਰਾਵਾਂ ਨੇ ਇਤਿਹਾਸ ਰਚਿਆ ਕਿ ਸਾਡੇ ਪਿੰਡ ਦੇ ਵਿੱਚ ਕਦੇ sarbsamiti ਨਹੀਂ ਹੋਈ ਸੀ। ਔਰ ਔਰ ਏਕਤਾ ਦਾ ਸਬੂਤ ਦਿੱਤਾ ਤੇ ਆਪਣੀ ਸੋਚ ਨੂੰ ਹੋਰ ਪ੍ਰਬੱਧ ਕੀਤਾ ਕਿ ਅਸੀਂ ਜਿੰਨੇ ਵੀ ਦਾਅਵੇਦਾਰ ਸਰਪੰਚੀ ਦੇ ਆਪਣੇ ਆਪ ਨੂੰ ਅਨਾਉਂਸ ਕੀਤਾ ਸੀ, ਜਿਨ੍ਹਾਂ ਵੀਰਾਂ ਨੇ, ਉਹਨਾਂ ਨੇ ਆਪਣੀ ਹਉਮੈ ਨੂੰ ਤਿਆਗ ਕੇ, ਆਪਣੇ ਨਿੱਜੀ ਲਾਲਚ ਨੂੰ ਤਿਆਗ ਕੇ ਦਸਵੇਂ ਪਾਤਸ਼ਾਹ ਔਰ ਪੂਰੇ ਗੁਰੂ ਪੀਰਾਂ ਫਕੀਰਾਂ ਦਾ ਓਟ ਆਸਰਾ ਲੈਂਦੇ ਹੋਏ।
ਆਪਣੇ ਆਪ ਨੂੰ ਨਗਰ ਦੇ ਸਪੁਰਦ ਕੀਤਾ ਔਰ ਨਗਰ ਨੇ ਇਹ ਇਤਿਹਾਸਕ ਫੈਸਲਾ ਲੈਂਦੇ ਹੋਏ ਸਰਬਸੰਮਤੀ ਦੇ ਨਾਲ ਭਾਈ ਸੁਖਦੀਪ ਸਿੰਘ ਦੇ ਨਾਂ ਤੇ ਮੋਹਰ ਲਾਈ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ। ਔਰ ਮੈਂਬਰ ਸਾਹਿਬਾਨ ਹਰਮੰਦਰ ਸਿੰਘ ਸਨਫ ਅਜੈਬ ਸਿੰਘ, ਠਾਣਾ ਸਿੰਘ ਸਨਫ ਹਰਦਿਆਲ ਸਿੰਘ ਔਰ ਸਾਡੇ ਚਾਚਾ ਜੀ ਗੁਰਦਾਸ ਸਿੰਘ ਸਨਫ ਅਨੇਕ ਸਿੰਘ ਔਰ ਸਾਡੇ ਵੀਰ ਹਰਮੇਲ ਸਿੰਘ ਪੁੱਤਰ ਗੁਰਤੇਜ ਸਿੰਘ ਕਾਲਾ ਦੋਧੀ, ਇਹਨਾਂ ਨੂੰ ਸਰਬਸੰਮਤੀ ਦੇ ਨਾਲ ਪਿੰਡ ਦੇ ਨਗਰ ਪੰਚਾਇਤ ਨੇ ਔਰ ਜਿਹੜੇ ਜਿਹੜੇ ਵਾਰਡਾਂ ਦੇ ਵੀਰਾਂ ਨੇ ਖੜਾ ਕੀਤਾ ਸੀ, ਸਰਬਸੰਮਤੀ ਦੇ ਨਾਲ ਮੈਂਬਰ ਚੁਣਿਆ। ਇਹਨਾਂ ਸਾਰਿਆਂ ਨੂੰ ਸਮੁੱਚੀ ਪੰਚਾਇਤ ਨੂੰ ਵਧਾਈ ਹੈ ਔਰ ਨਾਲ ਸਾਰਿਆਂ ਨੂੰ ਬੇਨਤੀ ਹੈ ਕਿ ਕਿਸੇ ਵੀ ਕਿਸਮ ਦੀ ਕੋਈ ਵੀ ਇਸ ਤਰ੍ਹਾਂ ਦੀ ਬਿਆਨਬਾਜ਼ੀ ਤੋਂ ਗੁਰੇਜ਼ ਕਰਨਾ ਹੈ, ਜਿਹਦੇ ਨਾਲ ਆਪਾਂ ਜਿਹੜਾ ਇਸ ਪਿੰਡ ਦਾ ਜਿਹੜਾ ਖੂਬਸੂਰਤ ਮਾਹੌਲ ਹੈ, ਜਿਹਨੂੰ ਆਪਾਂ ਹੋਰ ਖੂਬਸੂਰਤ ਬਣਾਉਣਾ ਹੈ ਤੇ ਪਿੰਡ ਦੀ ਸਰਬਪੱਖੀ ਵਿਕਾਸ ਲਈ, ਚਾਹੇ ਉਹ ਸਿੱਖਿਆ ਦਾ ਖੇਤਰ ਹੈ, ਚਾਹੇ ਸਾਹਿਤ ਦਾ ਖੇਤਰ ਹੈ, ਚਾਹੇ ਸਿਹਤ ਦਾ ਖੇਤਰ ਹੈ, ਚਾਹੇ ਪਿੰਡ ਦੇ ਨੌਜਵਾਨਾਂ ਦੀ ਭਲਾਈ ਦੀ ਗੱਲ ਹੈ, ਚਾਹੇ ਰੁਜ਼ਗਾਰ ਦੇ ਮੌਕਿਆਂ ਦੀ ਗੱਲ ਹੈ, ਚਾਹੇ ਹੋਰ ਜਿੰਨਾ ਵੀ ਵਿਕਾਸ ਆਪਾਂ ਕਰ ਸਕਦੇ ਹਾਂ ਪਿੰਡ ਦਾ, ਖੇਡਾਂ ਦੀ ਗੱਲ ਹੈ, ਉਹ ਸਾਰਿਆਂ ਨੇ ਇੱਕ ਏਜੰਡਾ ਲੈ ਕੇ ਆਪਾਂ ਸਾਰੀ ਸਮੁੱਚੀ ਪੰਚਾਇਤ ਦੇ ਕੋਲ ਜਾ ਕੇ ਆਪਾਂ ਸਾਰਿਆਂ ਨੇ ਉਹ ਚੀਜ਼ਾਂ ਕਰਨੀਆਂ ਨੇ ਤਾਂ ਕਿ ਇੱਕ ਸੱਚੀ ਤੇ ਸੁੱਚੀ ਸਾਰਥਕ ਸੋਚ ਸਾਡੇ ਨੌਜਵਾਨਾਂ ਦੇ ਜ਼ਿਹਨ ਦੇ ਵਿੱਚ ਜਿਹੜੀ ਹੈ ਉਹ ਆਵੇ ਤੇ ਨਗਰ ਦਾ ਜਿਹੜਾ ਨਰੋਆ ਵਿਕਾਸ ਹੋਵੇ। ਇਹਦੇ ਨਾਲ ਕੀ ਹੈ ਕਿ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਜਿਹੜੀ ਨਵੀਂ ਤੇ ਪੁਰਾਣੀ ਜਿਹੜੀ ਪੀੜ੍ਹੀ ਹੈ, ਸਾਡੇ ਜਿਹੜੇ ਵੱਡੇ ਜਿਹੜੇ ਇਸ ਇਲਾਕੇ ਦੀ, ਜਿਹੜੇ ਇਸ ਨਗਰ ਦੀ ਅਗਵਾਈ ਕਰਦੇ ਸੀ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਹੋਇਆ ਨੌਜਵਾਨਾਂ ਨੂੰ ਔਰ ਉਹ ਨੌਜਵਾਨ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਇਹਨਾਂ ਦੇ ਸਹਿਯੋਗ ਨਾਲ ਨਗਰ ਦੀ ਭਲਾਈ ਵਾਸਤੇ ਕੰਮ ਕਰਨਗੇ। ਇਹੀ ਇੱਕ ਅਹਿਦ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਪਾਂ ਲੈਣਾ ਹੈ ਔਰ ਸਾਰਿਆਂ ਨੇ ਇਲਾਕੇ ਦੇ ਲਈ, ਆਪਣੇ ਨਗਰ ਦੇ ਲਈ ਕੰਮ ਕਰਨਾ ਹੈ ਔਰ ਕੋਈ ਵੀ ਸਾਡਾ ਨੌਜਵਾਨ ਵੀਰ ਜਿਹੜਾ ਹੈ ਕੁਰਾਹੇ ਨਾ ਪਵੇ, ਨਸ਼ਿਆਂ ਤੋਂ ਗੁਰੇਜ਼ ਕਰਨਾ ਹੈ। ਇਹੀ ਸਾਡੀ ਪੰਜਾਬ ਦੀ ਜਿਹੜੀ ਸਾਡੀ ਜਵਾਨੀ ਹੈ ਤੇ ਸਾਡੀ ਜਿਹੜੀ ਕਿਸਾਨੀ ਹੈ ਤੇ ਸਾਡਾ ਜਿਹੜਾ ਨੌਜਵਾਨ ਹੈ, ਕਿਉਂਕਿ ਜਿਹੜਾ ਨੌਜਵਾਨ ਹੈ ਕਿਸੇ ਵੀ ਪਿੰਡ ਦਾ ਸਰਮਾਇਆ ਹੈ, ਉਹ ਨੀਂਹ ਹੈ ਇਸ ਨਗਰ ਦੀ। ਜੇ ਅਸੀਂ ਇਸ ਨੀਂਹ ਨੂੰ ਸਾਡੀ ਪੰਚਾਇਤ ਮਜ਼ਬੂਤ ਕਰੇਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਬਾਘਾ ਨਗਰ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਇਹਦਾ ਨਾਂ ਲਿਖਿਆ ਜਾਏਗਾ। ਕਿਉਂਕਿ ਸਤਿ ਸ੍ਰੀ ਅਕਾਲ, ਇਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਤੋਂ ਬਾਅਦ ਗੁਰੂ ਮਹਾਰਾਜ ਦੇ ਸਰੋਪਿਆਂ ਦੀ ਬਖਸ਼ਿਸ਼ ਹੋਵੇਗੀ ਚੁਣੀ ਹੋਈ ਪੰਚਾਇਤ ਨੂੰ। ਔਰ ਦੂਸਰੀ ਗੱਲ, ਇਸ ਤੋਂ ਬਾਅਦ ਆਪਾਂ ਸਾਰਿਆਂ ਨੇ ਨਵੇਂ ਸਰਪੰਚ ਸਾਹਿਬ ਦੇ ਘਰ ਜਾਣਾ ਹੈਗਾ, ਸਾਰੇ ਮੈਂਬਰ ਸਾਹਿਬਾਨ ਨੇ, ਸਾਰੇ ਨਗਰ ਨਿਵਾਸੀਆਂ ਨੇ, ਔਰ ਮਾਤਾ ਜੀ ਦਾ ਵੀ ਧੰਨਵਾਦ ਕਰਕੇ ਆਉਣਾ ਹੈ, ਇਹਨਾਂ ਦੇ ਪਰਿਵਾਰ ਦਾ ਵੀ ਕਰਨਾ ਹੈ ਔਰ ਸਮੁੱਚੇ ਇਲਾਕੇ ਦਾ ਧੰਨਵਾਦ ਕਰਨਾ ਹੈ। ਉਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਹੀ ਇੱਕਮਿਕ ਹੋ ਕੇ ਇਸ ਨਗਰ ਦੀ ਭਲਾਈ ਵਾਸਤੇ ਕੰਮ ਕਰੀਏ ਔਰ ਇਕਜੁੱਟ ਹੋ ਜਾਈਏ। ਆਪਣੇ ਦੇਸ਼ ਦੇ ਨੌਜਵਾਨਾਂ ਨੂੰ, ਆਪਣੇ ਪਿੰਡ ਦੇ ਨੌਜਵਾਨਾਂ ਨੂੰ, ਸਾਰਿਆਂ ਨੂੰ ਜਿਹੜਾ ਹੈ ਉਹ ਸੁਨੇਹਾ ਦਈਏ ਵੀ ਏਕਤਾ ਦੇ ਵਿੱਚ ਬਰਕਤ ਹੈ, ਕਿਉਂਕਿ ਗੁਰੂ ਮਹਾਰਾਜ ਕਹਿੰਦੇ ਆ ਕਿ ਪੰਜ ਪੀਰ ਪੰਜ ਪਿਆਰੇ, ਪੰਜ ਪੰਜਾਂ ਦੇ ਵਿੱਚ ਪਰਮੇਸ਼ਰ ਹੁੰਦਾ ਹੈ। ਪੰਚਾਇਤ ਚੁਣੀ ਗਈ ਹੈ, ਪੱਪੇ ਤੋਂ ਸ਼ੁਰੂ ਹੁੰਦਾ ਹੈ, ਪੱਪੇ ਤੋਂ ਉਸ ਪਰਮੇਸ਼ਰ ਦਾ ਨਾਮ ਸ਼ੁਰੂ ਹੁੰਦਾ ਹੈ। ਇਸ ਲਈ ਸਾਰਿਆਂ ਦੇ ਵਿੱਚ ਰੱਬ ਵਸਦਾ ਹੈ, ਬਸ ਉਸ ਨੂੰ ਜਗਾਉਣ ਦੀ ਲੋੜ ਹੁੰਦੀ ਹੈ, ਉਹ ਜਾਗ ਲਾਉਣ ਦੀ ਲੋੜ ਹੁੰਦੀ ਹੈ। ਉਹ ਜਾਗ ਅੱਜ ਸਾਡੇ ਬਾਘੇ ਪਿੰਡ ਦੇ ਨੌਜਵਾਨਾਂ ਨੂੰ ਲੱਗ ਚੁੱਕੀ ਹੈ ਤੇ ਉਮੀਦ ਕਰਦੇ ਹਾਂ ਕਿ ਸਾਡਾ ਪਿੰਡ ਤਰੱਕੀਆਂ ਕਰੂਗਾ, ਖੁਸ਼ਹਾਲ ਰਹੇਗਾ ਔਰ ਸਾਰਿਆਂ ਨੇ ਆਪੋ ਆਪਣੀ ਹਉਮੈ ਤਿਆਗ ਕੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਲਈ ਆਏ ਆ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰੇ ਨਗਰ ਦਾ ਧੰਨਵਾਦ ਹੈ ਔਰ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਅੱਗੇ ਬਾਬਾ ਜੀ ਔਰ ਬਾਕੀ ਵਾਰਡਾਂ ਦੇ ਜਿਹੜੇ ਮੈਂਬਰ ਸਾਹਿਬਾਨ ਰਹਿੰਦੇ ਨੇ, ਉਹ ਵੀ ਆਪੋ ਆਪਣੇ ਵਾਰਡਾਂ ਦੇ ਵਿੱਚ ਰਹਿ ਮਸ਼ਵਰਾ ਕਰਕੇ ਉਹ ਆਪਣੀ ਚੋਣ ਸਰਬਸੰਮਤੀ ਨਾਲ ਚੋਣ ਕਰਕੇ ਜਿਹੜਾ ਹੈ ਉਹ ਚੁਣ ਲੈਣ, ਤਾਂ ਕਿ ਆਪਾਂ ਜਿਹੜਾ ਇਤਿਹਾਸ ਬਣਾਈਏ ਵੀ ਸਮੁੱਚੀ ਪੰਚਾਇਤ ਹੀ ਸਰਬਸੰਮਤੀ ਨਾਲ ਹੈ ਔਰ ਅਸੀਂ ਪਿੰਡ ਦੇ ਵਿਕਾਸ ਲਈ ਵਚਨਬੱਧ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਆਪਾਂ ਪੰਜ ਜੈਕਾਰਾਂ ਦੇ ਨਾਲ ਇਸ ਖੁਸ਼ੀ ਦਾ ਪ੍ਰਗਟਾਵਾ ਕਰਨਾ ਹੈ। ਸਾਰੀ ਸੰਗਤ ਨੇ ਉੱਚੀ ਆਵਾਜ਼ ਦੇ ਵਿੱਚ, ਬੁਲੰਦ ਆਵਾਜ਼ ਦੇ ਵਿੱਚ ਜੈਕਾਰੇ ਛੱਡਣੇ ਆ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਤੇ ਦਾਸ ਵੱਲੋਂ ਭਾਈ ਸੁਖਦੀਪ ਸਿੰਘ ਨੂੰ ਸਰੋਪਿਆਂ ਦੇ ਨਾਲ ਸਨਮਾਨਿਤ ਹੋਣਾ ਹੈ। ਭਾਈ ਸੁਖਦੀਪ ਸਿੰਘ ਨੂੰ ਬੇਨਤੀ ਹੈ ਸਾਡੇ ਕੋਲ ਆ ਕੇ ਜੋ ਸਰੋਪੇ ਦੇ ਗੁਰੂ ਘਰ ਦੀ ਬਖਸ਼ਿਸ਼ ਹੈ ਉਹ ਪ੍ਰਾਪਤ ਕਰੇ ਜੀ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਲਓ ਭਾਈ ਸੁਖਦੀਪ ਸਿੰਘ ਜੀ, ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਨਗਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਆਈ ਹੈ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਦਸਵੇਂ ਪਾਤਸ਼ਾਹ ਦਾ ਆਸ਼ੀਰਵਾਦ ਲਓ ਔਰ ਨਗਰ ਦੇ ਵਿਕਾਸ ਲਈ ਤੇ ਸਾਡੇ ਨੌਜਵਾਨਾਂ ਲਈ ਤੇ ਸਾਡੇ ਬਜ਼ੁਰਗਾਂ ਲਈ ਤੇ ਸਾਡੇ ਬੱਚਿਆਂ ਲਈ ਆਉਣ ਵਾਲਾ ਭਵਿੱਖ ਬਣਾਓ। ਗੁਰੂ ਮਹਾਰਾਜ ਦੀ ਤੁਹਾਨੂੰ ਬਖਸ਼ਿਸ਼ ਹੋਈ ਹੈ ਤੇ ਸਮੁੱਚੇ ਨਗਰ ਨੂੰ ਨਾਲ ਲੈ ਕੇ ਪਿੰਡ ਦੇ ਵਿਕਾਸ ਦੀ ਗੱਲ ਕਰਨਾ ਔਰ ਕਿਸੇ ਵੀ ਕਿਸਮ ਦੀ ਜਿਹੜੀ ਪਾਰਟੀਬਾਜ਼ੀ ਹੈ ਜਾਂ ਹੋਰ ਜਿਹੜਾ ਹੈ ਨਗਰ ਦੇ ਲਈ ਸਾਰਿਆਂ ਤੋਂ ਉੱਪਰ ਉੱਠ ਕੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣਾ। ਯੋਜਨਾ ਬਣੇਗੀ ਸਾਰਿਆਂ ਦੀ ਸਰਬਸੰਮਤੀ ਨਾਲ, ਉਸ ਦੇ ਲਈ ਜੋ ਵੀ ਬਾਹਰੋਂ ਆਪਾਂ ਨੂੰ ਸਹਾਇਤਾ ਆਵੇਗੀ ਉਹ ਸਾਰਿਆਂ ਨੇ ਰਲ ਮਿਲ ਕੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਂਦੇ ਹੋਏ ਬਿਨਾਂ ਕਿਸੇ ਪੱਖਪਾਤ ਦੇ, ਬਿਨਾਂ ਕਿਸੇ ਨਿੱਜਤਾ ਦੇ ਉਸ ਦਾ ਜਿਹੜਾ ਹੈ ਦੁਰਵਰਤੋਂ ਨਹੀਂ ਕਰਨੀ। ਔਰ ਤਾਂ ਕਿ ਦੇਖੋ ਗੱਲ ਇਹ ਹੈ ਕਿ ਇਤਿਹਾਸ ਦੇ ਵਿੱਚ ਉਹਨਾਂ ਸੂਰਮਿਆਂ ਦੇ, ਉਹਨਾਂ ਯੋਧਿਆਂ ਦੇ, ਉਹਨਾਂ ਦਾਨੀਆਂ ਦੇ, ਉਹਨਾਂ ਸੱਜਣਾਂ ਦੇ ਨਾਮ ਅਮਰ ਹੁੰਦੇ ਨੇ ਜਿਹੜੇ ਆਪਣੇ ਪਿੰਡ ਲਈ, ਆਪਣੇ ਪਰਿਵਾਰ ਲਈ, ਆਪਣੇ ਦੇਸ਼ ਲਈ ਕੁਰਬਾਨੀ ਕਰਦੇ ਆ। ਤੇ ਅਸੀਂ ਚਾਹੁੰਦੇ ਆ ਕਿ ਜਿਹੜੀ ਉਹ ਪੰਚਾਇਤ ਚੁਣੀ ਹੈ ਉਹਦਾ ਨਾਂ ਬਾਘੇ ਦੇ ਇਤਿਹਾਸ ਨਹੀਂ, ਹਿੰਦੁਸਤਾਨ ਦੇ ਇਤਿਹਾਸ ਵਿੱਚ ਐਗਜ਼ਾਮਪਲ ਬਣਨਾ ਚਾਹੀਦਾ। ਇਹਨਾਂ ਇਸ ਲਈ ਬੋਲੇ ਸੋ ਨਿਹਾਲ। ਇੱਕ ਪਲਾਨ ਤਿਆਰ ਕੀਤਾ ਜਾਊਗਾ ਪਿੰਡ ਦੇ ਸਾਰੇ ਵਾਰਡਾਂ ਦੇ ਲੋਕਾਂ ਦੇ ਸਹਿਯੋਗ ਨਾਲ। ਉਸ ਪਲਾਨ ਦੇ ਮੁਤਾਬਕ ਆਪਾਂ ਸਾਰੇ ਰਲ ਕੇ ਕੰਮ ਕਰਾਂਗੇ। ਜਿਹੜੀ ਚੀਜ਼ ਸਾਡੇ ਨੌਜਵਾਨਾਂ ਨੂੰ, ਸਾਡੇ ਬੱਚਿਆਂ ਨੂੰ ਨੁਕਸਾਨ ਕਰਦੀ ਹੈ, ਜਿਵੇਂ ਆਪਾਂ ਹੁਣ ਪੰਚਾਇਤ ਚੁਣੀ ਹੈ ਸਾਰਿਆਂ ਨੇ, ਉਸੇ ਤਰ੍ਹਾਂ ਉਸ ਚੀਜ਼ ਨੂੰ ਵੀ ਆਪਾਂ ਇੱਥੋਂ ਭਜਾਉਣਾ ਹੈਗਾ ਤਾਂ ਕਿ ਸਾਡੀ ਜਿਹੜੀ ਨੀਂਹ ਹੈ ਉਹ ਮਜ਼ਬੂਤ ਹੋਵੇ। ਇਹਨਾਂ ਸ਼ਬਦਾਂ ਦੇ ਨਾਲ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਂਦੇ ਹੋਏ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਵਿਸ਼ਵਾਸ ਪ੍ਰਗਟਾਇਆ ਔਰ ਗੁਰੂ ਮਹਾਰਾਜ ਦਾ ਸ਼ੀਤਲ ਪ੍ਰਸ਼ਾਦ ਤੁਹਾਨੂੰ ਜਿਹੜਾ ਹੈ ਉਹ ਵਰਤਾਇਆ ਜਾਵੇਗਾ। ਕਾਊਂਟਰ ਤੋਂ ਪ੍ਰਸ਼ਾਦ ਲੈਣਾ ਹੈ। ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਭਾਈ ਸੁਖਦੀਪ ਸਿੰਘ ਦੇ ਘਰੇ ਜਾਣਾ ਹੈ। ਉਸ ਤੋਂ ਬਾਅਦ ਜਿਹੜਾ ਵੀ ਅਗਲਾ ਪ੍ਰੋਗਰਾਮ ਹੋਏਗਾ ਇਹ ਉਲੀਕਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ ਹੈ ਕਿ ਸਾਡੇ ਵੱਡੇ ਵੀਰ ਚਰਨਜੀਤ ਸਿੰਘ ਜੀ, ਜਿਨ੍ਹਾਂ ਦੇ ਬੇਟੇ ਨੇ ਸਾਡੇ ਪਿੰਡ ਦਾ ਨਾਮ ਭਾਰਤ ਦੇ ਇਤਿਹਾਸ ਵਿੱਚ ਰੌਸ਼ਨ ਕੀਤਾ ਹੈ, ਕੁਰਬਾਨੀ ਦੇ ਕੇ। ਮੈਂ ਪਹਿਲਾਂ ਕਿਹਾ ਕਿ ਕੁਰਬਾਨੀਆਂ ਹਮੇਸ਼ਾ ਯੋਧਿਆਂ ਦਾ ਨਾਮ ਅਮਰ ਕਰਦੀਆਂ, ਤਾਂ ਉਹ ਸਾਡਾ ਭਤੀਜਾ, ਇਹਨਾਂ ਦਾ ਬੇਟਾ, ਜਿਸ ਨੇ ਸਾਡੇ ਬਾਘੇ ਨਗਰ ਦਾ ਨਾਮ ਉੱਚਾ ਕੀਤਾ, ਉਹਨਾਂ ਦੇ ਪਿਤਾ ਨੂੰ ਸਰਬਸੰਮਤੀ ਨਾਲ ਇਹਨਾਂ ਦੇ ਵਾਰਡ ਨੇ ਮੈਂਬਰ ਚੁਣਿਆ। ਤੇ ਜੈਕਾਰਾ ਬੋਲੇ ਸੋ ਨਿਹਾਲ।
ਔਰ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਅੱਗੇ ਕਿ ਇਹ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਨਗੇ ਔਰ ਆਪਣੇ ਪੁੱਤਰ ਦੇ ਸਾਡੇ ਲਈ ਕੀਤੀ ਕੁਰਬਾਨੀ, ਕਿਉਂਕਿ ਉਦੋਂ ਅਸੀਂ ਸੁੱਤੇ ਹੁੰਦੇ ਆ ਔਰ ਇਹਨਾਂ ਦੇ ਜਿਹੜੇ ਰਾਖੇ ਹੈ, ਸਾਡੇ ਰਾਖੇ ਉਦੋਂ ਬਾਰਡਰਾਂ ਤੇ ਪਹਿਰਾ ਦਿੰਦੇ ਆ, ਗੋਲੀਆਂ ਦੀ ਛਾਂ ਥੱਲੇ ਰਹਿੰਦੇ ਆ। ਇਸ ਲਈ ਅਸੀਂ ਉਸ ਨੂੰ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਸਲਾਮ ਵੀ ਕਰਦੇ ਆ। ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਕਿ ਉਸ ਨੇ ਸਾਡੇ ਨਗਰ ਦਾ ਨਾਂ, ਕਿਉਂਕਿ ਜਿਹੜੀ ਸੂਰਮਗਤੀ ਦੀ ਮੌਤ ਹੈ ਉਹ ਕਿਸੇ ਕਿਸੇ ਯੋਧੇ ਦੇ ਹੱਥ 'ਚ ਆਉਂਦੀ ਹੈ। ਸਾਡੇ ਕੋਲ ਇਤਿਹਾਸ ਸਾਡੇ ਗੁਰੂਆਂ ਦਾ ਪਿਆ ਹੈ, ਬਾਹਲਾ ਦੱਸਣ ਦੀ ਲੋੜ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਆਪਾਂ ਸਾਰੇ ਭਾਈ ਸੁਖਦੀਪ ਸਿੰਘ ਦੇ ਘਰ ਜਾਵਾਂਗੇ, ਉੱਥੇ ਇਹਨਾਂ ਨੇ ਚਾਹ ਪਾਣੀ ਦਾ ਲੰਗਰ ਤਿਆਰ ਕੀਤਾ ਹੈ। ਸਾਰਾ ਨਗਰ ਜਿਹੜਾ ਹੈ ਇਹਨਾਂ ਦੇ ਘਰੇ ਜਾਵੇਗਾ। ਔਰ ਫੇਰ ਇੱਕ ਵਾਰ ਸਾਰਿਆਂ ਦੀ ਪੰਚਾਇਤ ਵੱਲੋਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜਿਹੜੇ ANAKH ਦੇ ਨਾਲ ਮਾਲਵਾ ਬਿੱਟ ਜ਼ਿਲ੍ਹਾ ਬਠਿੰਡਾ ਦੇ ਖੜੇ ਹਾਂ ਪਿੰਡ ਬਾਘੇ। ਬਹੁਤ ਖੁਸ਼ੀ ਦੀ ਗੱਲ ਹੈ ਕਿ ਇਸ ਪਿੰਡ ਵਿੱਚ ਵੀ ਸਰਬਸੰਮਤੀ ਹੋਈ ਆ ਤੇ ਆਪਾਂ ਕਰਦੇ ਹਾਂ ਪਿੰਡ ਵਾਲਿਆਂ ਨਾਲ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਾਰੇ ਪਿੰਡ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਹੋਰ ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਹੀ ਵਧੀਆ, ਬਹੁਤ ਹੀ ਖੁਸ਼ੀ ਦੀ ਗੱਲ ਹੈ।
ਤੇ ਅੱਛਾ, ਅੱਜ ਆਪਣੀ ਸਰਬਸੰਮਤੀ ਬਾਰੇ ਦੱਸੋ ਜੀ, ਕਿਹੜੀ ਤੇ ਕਰੀ ਹੈ ਜੀ ਸਰਬਸੰਮਤੀ?
ਸਭ ਤੋਂ ਪਹਿਲਾਂ ਤਾਂ ਜੀ ਆਪਾਂ ਫਤਿਹ ਦਾ ਜਵਾਬ ਫਤਿਹ 'ਚ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਸਾਡੇ ਪਿੰਡ ਬਾਘਾ ਦੀ ਸਮੁੱਚੀ ਜਿਹੜੀ ਨਗਰ ਪੰਚਾਇਤ ਹੈ, ਸਮੁੱਚਾ ਜਿਹੜਾ ਸਾਡਾ ਪਿੰਡ ਹੈ, ਉਹਨਾਂ ਨੇ ਆਪਣੀ ਹਉਮੈ ਨੂੰ ਤਿਆਗ ਕੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਂਦੇ ਹੋਏ ਅੱਜ ਸਰਬਸੰਮਤੀ ਨਾਲ ਸਾਡੇ ਪਿੰਡ ਦੀ ਪੰਚਾਇਤ ਚੁਣੀ ਹੈ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਹੈ, ਇੱਕ ਇਤਿਹਾਸ ਹੈ। ਤੇ ਸਾਡੇ ਜਿਹੜੇ ਛੋਟੇ ਵੀਰ ਸੁਖਦੀਪ ਸਿੰਘ ਜੀ, ਪੁੱਤਰ ਜੀਤ ਸਿੰਘ ਜੀ ਔਰ ਇਹਨਾਂ ਦੇ ਮਾਤਾ ਜੀ ਸੁਖਵਿੰਦਰ ਕੌਰ, ਉਹਨਾਂ ਨੂੰ ਜਿਹੜਾ ਹੈ ਉਹ ਪਿੰਡ ਨੇ ਸਰਪੰਚ ਚੁਣਿਆ। ਨਾਲ ਸਾਡੇ ਮੈਂਬਰ ਸਾਹਿਬਾਨ ਨੇ ਜਿਨ੍ਹਾਂ ਨੇ ਆਪਣੀ ਹਉਮੈ ਤਿਆਗੀ, ਕਿਉਂਕਿ ਸਾਰੇ ਜਿਹੜੇ ਹੈ ਇਸ ਦੌੜ ਦੇ ਵਿੱਚ ਸੀ ਔਰ ਹਉਮੈ ਨੂੰ ਤਿਆਗਦੇ ਹੋਏ ਅੱਜ ਬਾਘੇ ਦੀ ਸੋਚ ਨੂੰ ਹੋਰ ਨਿੱਘਰ ਕਰਨ ਵਾਸਤੇ, ਨਰੋਆ ਬਣਾਉਣ ਵਾਸਤੇ, ਸਾਡੇ ਪਿੰਡ ਦੇ ਵਿਕਾਸ ਲਈ ਆਪਣਾ ਨਿੱਜੀ ਮਫਾਦ ਤਿਆਗ ਕੇ ਪਿੰਡ ਦੇ ਵਿੱਚ ਇਤਿਹਾਸ ਬਣਾਇਆ ਔਰ ਨਗਰ ਪੰਚਾਇਤ ਨੇ ਪੰਚਾਇਤ ਚੁਣੀ ਜਿਹੜੀ ਪਿੰਡ ਦੇ ਵਿਕਾਸ ਲਈ, ਨੌਜਵਾਨਾਂ ਲਈ, ਸਿੱਖਿਆ ਲਈ, ਸਿਹਤ ਲਈ ਔਰ ਖੇਡਾਂ ਲਈ ਵਚਨਬੱਧ ਰਹੇਗੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਿੰਡ ਦੀ ਜਿਹੜੀ ਨੌਜਵਾਨਾਂ ਦੀ ਜਿਹੜੀ ਸਾਡੀ ਪੀੜ੍ਹੀ ਹੈ, ਆਉਣ ਵਾਲੀ ਜਨਰੇਸ਼ਨ ਹੈ, ਉਹ ਇਸ ਚੀਜ਼ ਉੱਤੇ ਮਾਣ ਕਰ ਸਕੇ ਕਿ ਸਾਡੇ ਵੱਡ ਵਡੇਰੇ ਸਾਡੇ ਲਈ ਆ ਵਿਰਾਸਤ ਛੱਡ ਗਏ ਨੇ, ਕਿਉਂਕਿ ਵਿਰਾਸਤਾਂ ਉਹੀ ਕੰਮ ਕਰਦੀਆਂ ਨੇ ਜਿਨ੍ਹਾਂ ਦੀ ਸੋਚ ਚੰਗੀ ਹੁੰਦੀ ਹੈ, ਨਿੱਘਰ ਹੁੰਦੀ ਹੈ। ਉਹ ਸੋਚ ਦੇ ਤਹਿਤ ਸਾਡੇ ਨਗਰ ਨੇ ਇਹ ਇਤਿਹਾਸ ਬਣਾਉਂਦੇ ਹੋਏ ਸਾਰਿਆਂ ਨੇ, ਸਾਰੇ ਨਗਰ ਨੇ, ਮਾਵਾਂ ਨੇ, ਭੈਣਾਂ ਨੇ, ਵੀਰਾਂ ਨੇ, ਵੱਡਿਆਂ ਨੇ, ਸਾਰਿਆਂ ਨੇ ਇਹ ਇਹ ਮਾਣ ਜਿਹੜਾ ਇਹਨਾਂ ਨੂੰ ਬਖਸ਼ਿਆ। ਔਰ
ਬੋਲੇ ਸੋ ਨਿਹਾਲ।
ਅਕਾਲ। ਉਮੀਦ ਕਰਦੇ ਹਾਂ ਕਿ ਇਹ ਪੰਚਾਇਤ ਜਿਹੜੀ ਹੈ, ਕਿਉਂਕਿ ਸਰਬਸੰਮਤੀ ਨਾਲ ਚੁਣੀ ਹੋਈ ਪੰਚਾਇਤ ਅਕਸਰ ਹੀ ਜਿਹੜੀ ਹੈ ਵਧੀਆ ਸਾਬਤ ਹੁੰਦੀ ਹੈ, ਔਰ ਇਹ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਅੱਗੇ ਕਿ ਇਹ ਅੱਗੇ ਹੋ ਕੇ ਪਿੰਡ ਦੇ ਵਿਕਾਸ ਦੀ ਗੱਲ ਕਰਨ, ਕਿਸੇ ਵੀ ਕਿਸਮ ਦੀ ਕੋਈ ਐਸੀ ਬਿਆਨਬਾਜ਼ੀ ਤੋਂ ਗੁਰੇਜ਼ ਕਰਨ ਜਿਹਦੇ ਨਾਲ ਪਿੰਡ ਦਾ ਅਕਸ ਖਰਾਬ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਮੈਂਬਰ ਚੁਣੇ ਗਏ ਨੇ, ਪੰਜਵਾਂ ਗੁਰੂ ਘਰ ਚੁਣਿਆ ਗਿਆ, ਚਾਰ ਨਗਰ ਨੇ ਪਹਿਲਾਂ ਚੁਣ ਲਏ ਸੀ।
ਅੱਛਾ,
ਉਹਨਾਂ ਦੇ ਵਿੱਚੋਂ ਕਾਲਾ ਦੋਧੀ ਜਿਹੜਾ ਹੈ, ਥਾਣਾ ਸਿੰਘ ਜੀ ਜਿਹੜੇ ਹੈਗੇ ਆ, ਇਹ ਮੈਂਬਰ ਚੁਣੇ ਗਏ ਨੇ।
ਹਾਂਜੀ
ਹਰਮੰਦਰ ਸਿੰਘ ਜੀ ਹੈਪੀ, ਇਹ ਮੈਂਬਰ ਚੁਣੇ ਗਏ ਨੇ। ਚਾਚਾ ਗੁਰਦਾਸ ਸਿੰਘ ਜੀ, ਇਹ ਮੈਂਬਰ ਚੁਣੇ ਗਏ ਨੇ। ਔਰ ਬਾਈ ਚਰਨ ਸਿੰਘ ਜੀ, ਜਿਨ੍ਹਾਂ ਦੇ ਮੁੰਡੇ ਦੀ ਦੇਸ਼ ਲਈ ਕੁਰਬਾਨੀ ਹੈ, ਸਾਡੇ ਪਿੰਡ ਦਾ ਨਾਂ ਰੌਸ਼ਨ ਕੀਤਾ ਹੈ ਔਰ ਸ਼ਹੀਦ ਹੋਇਆ ਦੇਸ਼ ਦੀ ਰਾਖੀ ਕਰਦਾ ਹੋਇਆ, ਉਹਨਾਂ ਨੂੰ ਪਿੰਡ ਨੇ ਮਾਣ ਬਖਸ਼ਿਆ। ਇਹ ਪੰਚਾਇਤ ਇਹ ਜਿਹੜਾ ਹੈ ਨਗਰ ਦੀ ਸਹਾਇਤਾ ਦੇ ਨਾਲ ਚੁਣੀ ਗਈ ਹੈ ਔਰ ਅਸੀਂ ਮੁਬਾਰਕਬਾਦ ਦਿੰਦੇ ਹਾਂ ਔਰ ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਤੁਸੀਂ ਸਾਡਾ ਸੁਨੇਹਾ ਹੈ ਉਹ ਦੂਰ ਦੂਰ ਦੇ ਪਿੰਡਾਂ ਦੇ ਪੂਰੇ ਪੰਜਾਬ 'ਚ ਬਣਾਓਗੇ, ਤਾਂ ਕਿ ਸਾਰੇ ਪੰਜਾਬ ਦੇ ਵਿੱਚ ਅਜਿਹਾ ਮਾਹੌਲ ਬਣੇ ਕਿ ਆਪਾਂ ਲੜਾਈਆਂ ਪੜਾਈਆਂ ਤੋਂ ਦੂਰ ਰਹੀਏ, ਨਸ਼ਿਆਂ ਤੋਂ ਗੁਰੇਜ਼ ਕਰੀਏ, ਤਾਂ ਇਹ ਇੱਕ ਚੰਗੀ ਸੋਚ ਜਿਹੜੀ ਹੈ ਉਹ ਪਹਿਰਾ ਦੇਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਦੂਜੀ ਗੱਲ ਕਿ ਜਿਹੜੇ ਜਿਨ੍ਹਾਂ ਚਾਰ ਮੈਂਬਰਾਂ ਦੇ ਅਸੀਂ ਨਾਂ ਅਨਾਉਂਸ ਕੀਤੇ ਨੇ, ਇਹ ਸਾਰੇ ਸਰਪੰਚੀ ਦੀ ਦਾਅਵੇਦਾਰ ਸੀ। ਇਹਨਾਂ ਨੇ ਆਪਣੇ ਆਪ ਨੂੰ ਡਿਕਲੇਅਰ ਕੀਤਾ ਸੀ। ਜਦੋਂ ਪਿੰਡ ਨੇ ਇਹਨਾਂ ਨੂੰ ਬੇਨਤੀ ਕੀਤੀ ਔਰ ਇਹਨਾਂ ਨੇ ਰਾਏ ਮਸ਼ਵਰਾ ਕਰਨ ਤੋਂ ਬਾਅਦ ਆਪਣੀ ਨਿੱਜਤਾ ਨੂੰ ਤਿਆਗਿਆ ਔਰ ਪਿੰਡ ਦੇ ਭਲੇ ਵਾਸਤੇ, ਪਿੰਡ ਦੇ ਵਿਕਾਸ ਵਾਸਤੇ ਜਿਹੜਾ ਹੈ ਇਹਨਾਂ ਨੇ ਇਹਨਾਂ ਨੂੰ ਸਮਰਥਨ ਦਿੱਤਾ ਔਰ ਜਿਹੜਾ ਹੈ ਪੰਚਾਇਤ ਚੁਣੀ ਗਈ। ਇੱਕ ਉਦਾਹਰਣ ਹੈ, ਬਿਨਾਂ ਬਿਨਾਂ ਸ਼ਰਤਾਂ ਤੋਂ, ਬਿਨਾਂ ਸ਼ਰਤ ਤੋਂ, ਕੋਈ ਸ਼ਰਤ ਨਹੀਂ ਕਿਸੇ ਦੀ, ਇੱਕੋ ਹੀ ਸ਼ਰਤ ਹੈ, ਪਿੰਡ ਦਾ ਵਿਕਾਸ।
ਹਾਂਜੀ ਦੋਸਤੋ, ਜਿਵੇਂ
ਕੋਈ ਵੀ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈ ਜੀ। ਬੋਲੀ ਵਾਲਾ ਜਿਹੜਾ ਹੈ ਬਿਲਕੁਲ ਬਿਨਾਂ ਕਿਸੇ ਵੀ ਪੈਸੇ ਤੋਂ, ਨਰੋਲ, ਬਿਨਾਂ ਕਿਸੇ ਸ਼ਰਤ ਤੋਂ ਹੋਇਆ। ਕਿਸੇ ਨੇ ਕੋਈ ਨਹੀਂ ਕਿਹਾ ਮੈਂ ਵੀਹ ਲੱਖ ਦੇ ਦੇਣਾ ਜੀ, ਮੈਂ ਦੋ ਕਿੱਲੇ ਜ਼ਮੀਨ ਦੇ ਦੇਣਾ, ਨਹੀਂ, ਕਿਸੇ ਨੇ ਕੋਈ ਗੱਲ ਨਹੀਂ ਕਰੀ ਐਸੀ। ਸਿਰਫ ਉਹਨਾਂ ਨੇ ਇਹ ਗੱਲ ਕੀਤੀ ਹੈ ਵੀ ਕਿ ਜੇ ਕੋਈ ਇਸ ਤਰ੍ਹਾਂ ਦਾ ਸਰਬ ਸਾਂਝਾ ਬੰਦਾ ਆਉਂਦਾ ਹੈ ਜਿਹਦੀ ਸੋਚ ਸਹੀ ਹੈ, ਜਿਹੜਾ ਪਿੰਡ ਦੇ ਨਾਲ ਕੰਮ ਕਰੂਗਾ, ਅਸੀਂ ਉਸ ਦੇ ਨਾਲ ਸਹਿਮਤ ਹਾਂ। ਤਾਂ ਉਹ ਫੈਸਲਾ ਹੋ ਗਿਆ, ਉਹ ਤੁਹਾਡੇ ਸਾਹਮਣੇ ਹੈ। ਕਿਸੇ ਕਿਸਮ ਦਾ ਕੋਈ ਪੈਸੇ ਦਾ, ਸਿਰਫ ਇੱਕੋ ਹੀ ਗੱਲ ਹੈ, ਪਿੰਡ ਦਾ ਵਿਕਾਸ।
ਹਾਂਜੀ, ਵਧਾਈਆਂ ਸਰਪੰਚ ਸਾਹਿਬ ਬਹੁਤ ਬਹੁਤ ਤੁਹਾਨੂੰ ਜੀ।
ਵਾਹਿਗੁਰੂ ਜੀ ਕਾ ਬਹੁਤ ਬਹੁਤ ਸਾਰਿਆਂ ਨੂੰ ਵਧਾਵੇ ਜੀ ਰੱਬ। ਬਹੁਤ ਬਹੁਤ ਧੰਨਵਾਦ ਸਾਰੀ ਸਾਡੀ ਨਗਰ ਪੰਚਾਇਤ ਦਾ, ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ। ਮੈਂ ਇਹਨਾਂ ਦਾ ਹਿੱਕ ਠੋਕ ਕੇ ਸਾਥ ਦਊਂਗਾ। ਸਾਰੇ ਭਰਪੇ ਨੇ ਮੈਨੂੰ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਦੁਬਾਰਾ ਤੋਂ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਤੇ ਮੈਂ ਪਿੰਡ ਦੇ ਵਿਕਾਸ ਲਈ ਕੰਮ ਕਰੂੰਗਾ। ਮੈਂ ਨਿੱਜੀ ਕੰਮਾਂ ਲਈ ਉਹ ਨਹੀਂ ਕਰਦਾ ਆਪਦਾ, ਕਿਵੇਂ ਨਿੱਜੀ ਕੰਮ ਕਿਸੇ ਨਾਲ ਵੈਰ ਵਿਰੋਧ ਮੇਰਾ ਨਹੀਂ ਹੈਗਾ। ਮੈਂ ਪਿੰਡ ਦਾ ਵਿਕਾਸ ਲਈ ਪਹਿਲ ਵੀ ਪਿੰਡ ਦੇ ਵਿਕਾਸ ਨੂੰ ਹੋਊਗੀ ਮੇਰੀ।
ਬਿਲਕੁਲ।
ਮੈਂ ਬਹੁਤ ਬਹੁਤ ਧੰਨਵਾਦ ਸਾਰੀ ਨਗਰ ਪੰਚਾਇਤ ਦਾ, ਸਾਡੀ ਦਾ ਸਮੂਹ ਨਿਵਾਸੀਆਂ ਦਾ, ਜਿਨ੍ਹਾਂ ਨੇ ਮੇਰੇ ਮੇਰਾ ਸਾਥ ਦਿੱਤਾ।
ਠੀਕ।
ਬੋਲੇ ਸੋ ਨਿਹਾਲ।